ਪੈਰਿਸ ਓਲੰਪਿਕ ਦੇ ਵਿੱਚ ਡਬਲ ਮੈਡਲ ਜਿੱਤਣ ਵਾਲੀ ਖਿਡਾਰਨ ਮਨੂ ਭਾਕਰ ਦਾ ਵਤਨ ਵਾਪਸੀ ਦੇ ਉੱਤੇ ਬੇਹੱਦ ਸ਼ਾਨਦਾਰ ਸਵਾਗਤ ਕੀਤਾ ਗਿਆ ਹੈ। ਤਾਂ ਏਅਰਪੋਰਟ ਦੇ ਉੱਤੇ ਪੂਰੇ ਦੇਸ਼ ਦੇ ਵੱਲੋਂ Grand Welcome Manu Bhakar ਅਤੇ ਉਸਦੇ ਕੋਚ ਜਸਪਾਲ ਰਾਣਾ ਨੂੰ ਦਿੱਤਾ ਗਿਆ ਹੈ। ਤਾਂ ਜਸ਼ਨ ਦੀਆਂ ਤਸਵੀਰਾਂ ਨੇ ਜਿਹੜੀਆਂ ਉਹ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਦੇਖਿਆ ਜਾ ਸਕਦਾ ਹੈ ਕਿ ਏਅਰਪੋਰਟ ਦੇ ਉੱਤੇ ਜਿਵੇਂ ਹੀ ਮਨੂ ਭਾਕਰ ਅਤੇ ਉਹਨਾਂ ਦੇ ਕੋਚ ਪਹੁੰਚਦੇ ਨੇ ਤਾਂ ਬੇਹੱਦ ਗਰਮਜੋਸ਼ੀ ਦੇ ਨਾਲ ਉਹਨਾਂ ਦਾ ਸਵਾਗਤ ਕੀਤਾ ਜਾਂਦਾ ਹੈ, ਗ੍ਰੈਂਡ welcome ਕੀਤਾ ਜਾਂਦਾ ਹੈ ਅਤੇ ਦੋਵਾਂ ਦੇ ਚਿਹਰੇ ਉੱਤੇ ਖੁਸ਼ੀ ਆ ਜਿਹੜੀ ਉਹ ਵੀ ਸਾਫ਼-ਸਾਫ਼ ਨਜ਼ਰ ਆਉਂਦੀ ਹੈ। ਤਾਂ ਪੈਰਿਸ ਓਲੰਪਿਕ ਦੇ ਵਿੱਚ ਬੇਹੱਦ ਸ਼ਾਨਦਾਰ ਪ੍ਰਦਰਸ਼ਨ ਮਨੂ ਭਾਕਰ ਦੇ ਵੱਲੋਂ ਕੀਤਾ ਗਿਆ ਅਤੇ ਉਸ ਦੇ ਵੱਲੋਂ ਡਬਲ ਮੈਡਲ ਨੇ ਜਿਹੜੇ ਉਹ ਸ਼ੂਟਿੰਗ ਦੇ ਵਿੱਚ ਜਿੱਤੇ ਗਏ ਨੇ। ਮਨੂ ਭਾਕਰ ਅਤੇ ਉਸਦੇ ਕੋਚ ਜਸਪਾਲ ਰਾਣਾ ਨੂੰ ਬਹੁਤ ਹੀ ਸ਼ਾਨਦਾਰ ਤਰੀਕੇ ਦੇ ਨਾਲ ਦਿੱਲੀ ਏਅਰਪੋਰਟ ਦੇ ਉੱਤੇ welcome ਕੀਤਾ ਜਾਂਦਾ ਹੈ। ਤਾਂ ਇਤਿਹਾਸਿਕ ਜਿੱਤ ਤੋਂ ਬਾਅਦ ਵਤਨ ਵਾਪਸ ਪਰਤੀ ਹੈ ਮਨੂ ਭਾਕਰ, ਜਿਸ ਦੇ ਵੱਲੋਂ ਮਹਿਲਾਵਾਂ ਦੇ 10 ਮੀਟਰ ਏਅਰ ਪਿਸਟਲ ਅਤੇ 10 ਮੀਟਰ ਏਅਰ ਪਿਸਟਲ ਮਿਕਸ ਦੇ ਵਿੱਚ ਟੀਮ ਬਣਾ ਕੇ ਬ੍ਰੌਂਜ਼ ਮੈਡਲ ਨੇ ਜਿਹੜੇ ਉਹ ਜਿੱਤੇ ਗਏ ਨੇ। ਤਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਪ੍ਰਕਾਰ ਵੱਡੀ ਗਿਣਤੀ ਵਿੱਚ ਲੋਕ ਨੇ ਜਿਹੜੇ ਉਹ ਏਅਰਪੋਰਟ ਤੇ ਮੌਜੂਦ ਨੇ। ਨਾਲ ਹੀ ਪ੍ਰਸ਼ਾਸਨ ਦੇ ਵੱਲੋਂ ਵੀ ਸੁਰੱਖਿਆ ਪ੍ਰਬੰਧ ਕਰੜੇ ਕੀਤੇ ਗਏ ਨੇ। ਫੁੱਲਾਂ ਦੇ ਹਾਰ ਪਾ ਕੇ ਗ੍ਰੈਂਡ welcome ਆ ਜਿਹੜਾ ਹਰਿਆਣਾ ਦੀ ਧੀ ਦਾ ਕੀਤਾ ਜਾ ਰਿਹਾ ਏ। ਤਾਂ ਲਗਾਤਾਰ ਦੋ ਮੈਡਲ ਨੇ ਜਿਹੜੇ ਉਸ ਦੇ ਵੱਲੋਂ ਜਿੱਤੇ ਗਏ ਨੇ। ਹੱਥ ਵਿੱਚ ਮੈਡਲ ਫੜ ਕੇ ਖੁਸ਼ੀ ਆ ਜਿਹੜੀ ਉਸ ਦੇ ਵੱਲੋਂ ਜ਼ਾਹਿਰ ਕੀਤੀ ਗਈ ਹੈ ਅਤੇ ਲੋਕ ਨੇ ਜਿਹੜੇ ਉਹ ਮਨੂ ਭਾਕਰ ਦੇ ਉੱਤੇ ਫੁੱਲਾਂ ਦੀ ਵਰਖਾ ਕਰਦੇ ਨਜ਼ਰ ਆ ਰਹੇ ਨੇ। ਤਾਂ ਦੇਸ਼ ਦੀ ਧੀ ਨੇ ਦੇਸ਼ ਦਾ ਨਾਮ ਆ ਜਿਹੜਾ ਉਹ ਰੌਸ਼ਨ ਕੀਤਾ ਹੈ। ਇਸ ਤੋਂ ਇਲਾਵਾ ਹੋਰ ਵੱਖ-ਵੱਖ ਖਿਡਾਰੀ ਨੇ ਜਿਹੜੇ ਉਹ ਵੀ ਵਤਨ ਵਾਪਸ ਪਰਤ ਰਹੇ ਨੇ। ਮੈਡਲ ਜਿੱਤਣ ਵਾਲੇ ਖਿਡਾਰੀਆਂ ਦਾ ਸ਼ਾਨਦਾਰ ਸਵਾਗਤ ਕੀਤਾ ਜਾ ਰਿਹਾ ਹੈ। ਦੂਜੇ ਪਾਸੇ ਕਈ ਖਿਡਾਰੀ ਨੇ ਜਿਹੜੇ ਉਹ ਫਾਈਨਲ ਅਤੇ ਹੋਰ ਮੁਕਾਬਲਿਆਂ ਦੇ ਵਿੱਚ ਅਜੇ ਵੀ ਪਰਫਾਰਮ ਕਰ ਰਹੇ ਨੇ। ਤਾਂ ਦੇਖਣਾ ਹੋਵੇਗਾ ਕਿ ਕਿਸ ਤਰ੍ਹਾਂ ਦਾ ਪ੍ਰਦਰਸ਼ਨ ਹੋਰ ਖਿਡਾਰੀਆਂ ਦੇ ਵੱਲੋਂ ਪੈਰਿਸ ਓਲੰਪਿਕ ਦੇ ਵਿੱਚ ਕੀਤਾ ਜਾਂਦਾ ਹੈ।